ਵੀਡੀਓ ਦੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਾਂ ਜਾ ਰਹੇ Hussainiwala, Hussainiwala ਬਾਰਡਰ ਤੇ ਚੱਲਦੇ ਆ। ਨਾਲੇ ਤਾਂ ਉੱਥੇ ਭਗਤ ਸਿੰਘ ਦੀ, ਰਾਜਗੁਰੂ ਔਰ ਸੁਖਦੇਵ ਜੀ ਦੀ ਜਿਹੜੀ ਸਮਾਧ ਬਣੀ ਆ, ਜਿੱਥੇ ਉਹਨਾਂ ਦੇ ਸੰਸਕਾਰ ਹੋਏ ਸੀਗੇ, ਉਹਨਾਂ ਦੇ ਦਰਸ਼ਨ ਕਰਕੇ ਆਉਂਦੇ ਆ ਤੇ ਨਾਲੇ ਬਾਰਡਰ ਦੇਖਦੇ ਆ ਤੇ ਨਾਲੇ ਬਾਰਡਰ ਦੇ ਨੇੜੇ ਤੇੜੇ ਦੇ ਜਿਹੜੇ ਪਿੰਡ ਹੈਗੇ, ਉਹਨਾਂ ਬਾਰੇ ਜਿੰਨੀ ਕੁ ਹੋ ਸਕੀ ਜਾਣਕਾਰੀ ਤੁਹਾਨੂੰ ਦੇਵਾਂਗੇ। ਤੇ ਜੁੜੇ ਰਹੋ ਚੈਨਲ ਦੇ ਨਾਲ। ਆਜੋ ਮਿਲਦੇ ਆ ਅੱਗੇ ਜਾ ਕੇ ਆਪਾਂ। ਲਓ ਜੀ, ਆਪਾਂ ਇੱਧਰੋਂ ਆਏ ਆ ਫਰੀਦਕੋਟ ਤੋਂ। ਇਹ ਤੋਂ ਆ ਸਿੱਧਾ ਰੋਡ ਜਿਹੜਾ ਫਾਜ਼ਿਲਕਾ ਨੂੰ ਜਾਂਦਾ ਆ, ਬੋਰਡ ਵੀ ਲੱਗਾ ਆ, ਜਲਾਲਾਬਾਦ ਵੀ, ਫਾਜ਼ਿਲਕਾ ਵੀ, ਗੁਰਸਰ ਹਰਸਹਾਏ ਵੀ। ਤੇ ਆਹ ਰੋਡ Hussainiwala ਬਾਰਡਰ ਜਿਹੜਾ ਉੱਧਰ ਨੂੰ ਜਾਂਦਾ ਆ। ਆਹ ਜੀਪ ਹੈ ਜੀ ਅਬਦੁਲ ਹਮੀਦ ਦੀ, ਆ ਜਿਹੜੀ ਤੁਸੀਂ ਬੈਕ ਸਾਈਡ ਤੇ ਦੇਖ ਰਹੇ ਹੋ। Hussainiwala ਜਾ ਰਹੇ ਹਾਂ ਹੁਣ ਆਪਾਂ। ਆਹ ਦੇਖੋ, 1965 ਦੀ ਜੰਗ ਦੇ ਵਿੱਚ ਜਿਹੜੀ ਵਰਤੀ ਗਈ ਸੀਗੀ। ਇਹ ਟੈਂਕ ਵੀ 1971 ਦੀ ਲੜਾਈ ਵਿੱਚ ਯੂਜ਼ ਕੀਤਾ ਹੋਇਆ। ਆਹ ਦੇਖ ਲਓ ਤੁਸੀਂ, ਇਹ ਵੀ ਇਸੇ ਪਾਰਕ ਦੇ ਵਿੱਚ ਪਿਆ। ਆਹ ਦੇਖੋ, ਰਾਜਗੁਰੂ, ਸੁਖਦੇਵ ਤੇ ਭਗਤ ਸਿੰਘ ਦੀ ਫੋਟੋ ਲੱਗੀ ਹੋਈ ਹੈ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ Hussainiwala ਬਾਰਡਰ ਦਾ ਏਰੀਆ। ਪਿੰਡ ਦੇਖੋ, ਬਿਲਕੁਲ ਸਿੰਪਲ ਜਿਹੇ ਹੈਗੇ ਆ। ਤੇ ਬਾਰਡਰ ਦਾ ਜਦੋਂ ਪਾਕਿਸਤਾਨ ਵੱਲੋਂ ਆਉਂਦੇ ਆ ਨਾ, ਤੇ ਉਧਰੋਂ ਪਹਿਲਾ ਪਿੰਡ ਆ। ਅੱਗੇ ਸਿੱਧਾ 4 ਕੁ ਕਿਲੋਮੀਟਰ ਅੱਗੇ ਜਾ ਕੇ Hussainiwala ਜਿਹੜਾ ਬਾਰਡਰ ਹੈ ਨਾ, ਉਹ ਆ ਜਾਣਾ। ਆਪਾਂ ਚੱਲਦੇ ਹਾਂ ਉਧਰ ਨੂੰ। ਆ ਦੇਖੋ, ਆ ਕੋਈ ਖਾਸ ਨਹੀਂ, ਨਾਰਮਲ ਜਿਹਾ ਪਿੰਡ ਹੈ, ਨਾਰਮਲ ਨਾਰਮਲ ਘਰ ਬਣੇ ਹੋਏ ਆ ਤੇ ਦਰਖਤ ਕਾਫੀ ਲੱਗੇ ਹੋਏ ਆ। ਬਾਰਡਰ ਦੇ ਕਰਕੇ ਬਾਹਲੀ ਤਰੱਕੀ ਤਰੁੱਕੀ ਨਹੀਂ ਹੈਗੀ ਇਹਨਾਂ ਪਿੰਡਾਂ ਦੀ। ਕੁਛ ਕੁ ਬਿਲਡਿੰਗਾਂ ਪੁਰਾਣੀਆਂ ਵੀ ਦਿਸਦੀਆਂ ਆ। ਮੈਂ ਦਿਖਾਲਦਾ ਤੁਹਾਨੂੰ ਇੱਧਰਲੇ ਪਾਸੇ। ਆਹ ਦੇਖੋ, ਆਹ ਪੁਲਿਸ ਥਾਣਾ ਹੈਗਾ ਆ ਤੇ ਪੁਰਾਣੀ ਬਿਲਡਿੰਗ ਬਣੀ ਹੋਈ ਆ, ਦੇਰ ਦੀ ਆ ਕਿਤੇ ਅੰਗਰੇਜ਼ਾਂ ਟਾਈਮ ਦੀ। ਚਲੋ ਆਜੋ, ਅੱਗੇ ਜਾ ਕੇ ਦੇਖਦੇ ਆਪਾਂ ਹੁਣ। ਆਹ ਜੀ ਰੇਲਵੇ ਲਾਈਨ ਜਿਹੜੀ ਹੈ ਨਾ, ਇਹ ਉਹੀ ਆ ਜਿਹੜੀ ਪਾਕਿਸਤਾਨ ਨੂੰ ਜਾਂਦੀ ਹੁੰਦੀ ਸੀਗੀ। ਤੇ ਆਹ ਦੇਖੋ, ਪਿੱਛੋਂ ਦਿਖਾਈ ਦੇਖ ਸਕਦੇ ਹੋ ਤੁਸੀਂ। ਤੇ ਇਹ ਉੱਦਾਂ ਰੇਲਵੇ ਲਾਈਨ ਜਿਹੜੀ ਬੰਦ ਹੀ ਰਹਿੰਦੀ ਆ। ਤੇ ਪੂਰਨ ਜੀ, ਕਦੋਂ? 23 ਤਰੀਕ ਨੂੰ?
23 ਮਾਰਚ ਨੂੰ ਜਦੋਂ ਭਗਤ ਸਿੰਘ ਦੀ ਸਮਾਧ ਦੇ ਉੱਤੇ ਮੇਲਾ ਲੱਗਦਾ ਆ, ਉਦੋਂ ਜਾਂਦੀ ਆ। ਆਹ ਇਹਦਾ ਸਟੇਸ਼ਨ ਆ।
Hussainiwala ਸਟੇਸ਼ਨ, ਹੁਸੈਨੀਵਾਲੇ ਦਾ ਸਟੇਸ਼ਨ ਆ, ਤੁਸੀਂ ਦੇਖ ਸਕਦੇ ਹੋ, ਉਹ ਸਾਹਮਣੇ ਲੱਗਿਆ ਹੋਇਆ ਬੋਰਡ ਵੀ। ਤੇ ਇਹ ਉਦੋਂ ਹੀ ਚੱਲਦੀ ਆ ਜਦੋਂ ਆਪਣਾ ਹੁੰਦਾ ਆ
23 ਮਾਰਚ ਭਗਤ ਸਿੰਘ ਦੀ ਸਮਾਧ ਤੇ ਮੇਲਾ ਲੱਗਦਾ।
ਹੈਂ?
23 ਮਾਰਚ ਭਗਤ ਸਿੰਘ ਦੀ ਸਮਾਧ ਦੇ ਉੱਤੇ ਮੇਲਾ ਲੱਗਦਾ।
ਲਓ ਜੀ, Hussainiwala ਸਮਾਰਕ ਤੇ ਪਹੁੰਚ ਗਏ ਆਪਾਂ। ਗੱਡੀ ਪਾਰਕ ਕਰ ਲਈ ਆ। ਪਾਰਕਿੰਗ ਲਈ ਗੱਡੀਆਂ ਗੁੱਡੀਆਂ ਕਾਫੀ ਲੱਗੀਆਂ ਹੋਈਆਂ ਪਹਿਲਾਂ ਹੀ। ਖਾਣ ਪੀਣ ਲਈ ਹੈਗਾ ਸਮਾਨ ਸਾਰਾ, ਵੇਰਕਾ ਵਾਲਿਆਂ ਦਾ ਯਾਦਗਾਰੀ ਚਿੰਨ੍ਹ, ਕਾਫੀ ਹਾਊਸ, ਖਾਣ ਪੀਣ ਲਈ ਕਾਫੀ ਕੁਛ ਹੈਗਾ। ਬਾਹਲੀ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਅਜੇ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਹੁਣ ਸਮਾਰਕ ਵਾਲੀ ਸਾਈਡ ਤੇ। ਇੱਧਰਲੀ ਸਾਈਡ ਤੋਂ ਆਪਾਂ ਆਏ ਆ। ਆ ਦੇਖੋ ਪਾਰਕ, ਇੱਧਰ ਅੱਗਿਓਂ ਵੀ ਦਿਖਾਲਦਾ ਤੁਹਾਨੂੰ।
ਇੰਡੀਆ Pak ਜੰਗੀ ਸਮਾਰਕ, ਉਹ ਵੀ ਤੁਹਾਨੂੰ ਦਿਖਾਲਦੇ ਆਂ। ਆਹ ਦੇਖੋ, ਕਾਫੀ ਸ਼ਾਂਤ ਜਗ੍ਹਾ ਆ, ਪਾਰਕਿੰਗ ਲਈ ਬਹੁਤ ਜਗ੍ਹਾ। ਆਹ ਦੇਖੋ, ਇੱਧਰਲੇ ਪਾਸੇ ਵੀ ਗੱਡੀਆਂ ਗੁੱਡੀਆਂ ਲੱਗੀਆਂ ਕਾਫੀ, ਦਰਖਤ ਬਹੁਤ ਜ਼ਿਆਦਾ ਹੈਗੇ ਆ। ਪਿੱਛੇ ਸਤਲੁਜ ਦਰਿਆ ਪਾਰ ਕਰਕੇ ਆਏ ਆਂ, ਪਰ ਉੱਥੇ ਵੀਡੀਓਗ੍ਰਾਫੀ ਅਲਾਓ ਨਹੀਂ ਸੀਗੀ। ਮਿਲਟਰੀ ਵਾਲਿਆਂ ਨੇ ਸਾਨੂੰ ਮਨ੍ਹਾ ਵੀ ਕੀਤਾ। ਥੋੜ੍ਹੀ ਜਿਹੀ ਬਣੀ ਸੀ, ਅਸੀਂ ਉਹਨਾਂ ਨਾਲ ਪ੍ਰੋਮਿਸ ਕਰਕੇ ਆਏ ਕਿ ਅਸੀਂ ਉਹ ਡਿਲੀਟ ਕਰ ਦਾਂਗੇ। ਆ ਜੀ ਪ੍ਰੇਰਨਾ ਸਥਲ, ਸੁਖਦੇਵ, ਭਗਤ ਸਿੰਘ ਤੇ ਰਾਜਗੁਰੂ ਦੀ ਫੋਟੋ ਲੱਗੀ ਹੋਈ ਹੈ। ਬਾਕੀ ਕੁਝ ਜਾਣਕਾਰੀ ਵੀ ਲਿਖੀ ਹੋਈ ਹੈ ਇੱਥੇ ਸਮਾਧ ਬਾਰੇ। ਤੇ ਇੱਧਰਲੇ ਪਾਸੇ ਦੇਖੋ, ਤੁਹਾਨੂੰ ਮੈਂ ਦਿਖਾਲਦਾ ਇੱਕ ਵਾਰੀ। ਆਹ ਦੇਖੋ, ਆਹ ਸਾਰੀਆਂ ਲਿਖੀਆਂ ਹੋਈਆਂ, ਤੁਸੀਂ ਵੀਡੀਓ ਪੌਜ਼ ਕਰਕੇ ਪੜ੍ਹ ਸਕਦੇ ਹੋ। ਆਹ ਦਰਿਆ ਬਾਰੇ ਜਾਣਕਾਰੀ। ਇੱਕ ਵਾਰੀ ਪੂਰਾ ਵਿਊ ਦੇਖੋ ਇਹਦਾ। ਅੱਗੇ ਚੱਲਦੇ ਹਾਂ ਆਪਾਂ। ਇੱਥੇ ਅੰਗਰੇਜ਼ਾਂ ਟਾਈਮ ਦਾ ਰੇਲ ਗੱਡੀ ਦਾ ਇੱਕ ਡੱਬਾ ਖੜ੍ਹਾ ਆ, ਉਹ ਵੀ ਆਪਾਂ ਤੁਹਾਨੂੰ ਦਿਖਾਲਦੇ ਹਾਂ। ਸਮਾਰਕ ਦਾ ਦ੍ਰਿਸ਼ ਦੇਖੋ ਇੱਕ ਵਾਰੀ। ਭਗਤ ਸਿੰਘ ਦੀ ਮਾਤਾ ਨੂੰ ਨਾ ਪੰਜਾਬ ਦੀ ਮਾਤਾ ਜਿਹੜੀ ਆ ਉਹ ਘੋਸ਼ਿਤ ਕੀਤਾ ਗਿਆ ਹੈ। ਉਹਨਾਂ ਦੀ ਸਮਾਧ ਇੱਧਰ ਹੈ। ਰੋਸ਼ਨੀ ਤੇ ਆਵਾਜ਼ ਦਾ ਜਿਹੜਾ ਸ਼ੋਅ ਹੁੰਦਾ ਨਾ, ਉਹ ਇੱਧਰਲੇ ਪਾਸੇ ਹੁੰਦਾ। ਆਹ ਦੇਖੋ। ਸਮਾਧ ਵੀ ਦਿਖਾਲਦਾ ਤੁਹਾਨੂੰ ਮੈਂ ਅੱਗੇ ਜਾ ਕੇ। ਜੀ ਆਇਆਂ ਨੂੰ। ਸਮਾਰਕ ਦੇ ਮੂਹਰੇ ਖੜ੍ਹੇ ਆਂ ਆਪਾਂ। ਜੋੜੇ ਵਗੈਰਾ ਲਾਹ ਕੇ ਜਾਣਾ ਪੈਂਦਾ ਇੱਥੇ। ਆਪਾਂ ਚੱਲਦੇ ਆਂ ਅੰਦਰ, ਆ ਜਾਓ। ਧੁੱਪ ਬਹੁਤ ਹੈ ਇਸ ਟਾਈਮ, ਪੱਥਰ ਗਰਮ ਹੋਇਆ ਹੋਣਾ। ਇਹ ਐਂਟਰੀ ਤੋਂ ਆਪਾਂ ਅੰਦਰ ਆਏ। ਆਹ ਟ੍ਰੇਨ ਹੈ, ਚੱਲਦੇ ਹਾਂ ਆਪਾਂ ਇੱਧਰ। ਪੂਰਨ ਹੁਣੀ ਤਾਂ ਜਾ ਆਏ ਆ, ਆਪਾਂ ਪਹਿਲਾਂ ਸਮਾਧ ਵਾਲੀ ਸਾਈਡ ਤੇ ਜਾਵਾਂਗੇ। ਪਰ ਗਰਮੀ ਕਰਕੇ ਬਹੁਤ ਪ੍ਰੋਬਲਮ ਆ ਰਹੀ ਹੈ। ਸਮਾਰਕ ਤੇ ਜਾਣ ਵਾਸਤੇ ਨਾ ਪੱਥਰ ਬਹੁਤ ਗਰਮ ਹੋਇਆ ਥੱਲੇ ਜਿਹੜਾ, ਤੇ ਜਾਣਾ ਔਖਾ ਹੋਇਆ ਆ। ਤੇ ਅਸੀਂ ਅਨੰਦਪੁਰ ਸਾਹਿਬ ਗਏ ਸੀ, ਉੱਥੇ ਸਾਡੇ ਪੈਰਾਂ ਦੇ ਛਾਲੇ ਹੋ ਗਏ ਸੀ ਥੱਲੇ, ਤੇ ਉਹ ਡਰਦੇ ਅਸੀਂ ਜਾ ਨਹੀਂ ਰਹੇ। ਪੂਰਨ ਜੀ ਉਹਦੇ ਸਾਈਡ ਸਾਈਡ ਥਾਣੀ ਜਾ ਰਿਹਾ। ਪੂਰਨ ਦੇ, ਹਾਂ ਮੈਂ ਦੱਸਿਆ ਨਾ, ਮੈਂ ਕਿਹਾ ਪੂਰਨ ਜੀ ਦੇ ਵੀ ਛਾਲੇ ਹੋਏ ਸੀਗੇ, ਸਾਡੇ ਦੋਨਾਂ ਦੇ ਛਾਲੇ ਹੋਏ ਸੀ ਯਾਰ। ਹੋਰ ਦੱਸ, ਤੇਰੇ ਜ਼ਿਆਦੇ ਹੋਏ ਸੀ, ਮੇਰੇ ਘੱਟ ਹੋਏ ਸੀ, ਹੋਰ ਦੱਸ। ਤੇ ਅਸੀਂ ਹੁਣ ਘਾਹ ਵਾਲੇ ਪਾਸੇ ਦੀ ਜਾਂਦੇ ਆਂ ਯਾਰ, ਬਹੁਤ ਗਰਮ ਹੈ, ਸੇਕ ਪੈ ਰਿਹਾ, ਬਹੁਤ ਜ਼ਿਆਦਾ ਗਰਮ ਹੈ ਯਾਰ। ਇੱਧਰਲੇ ਪਾਸੇ ਦੀ ਚੱਲਦੇ ਆਂ। ਪਾਰਕ ਬਹੁਤ ਸੋਹਣਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਬਹੁਤ ਸ਼ਾਨਦਾਰ। ਆ ਜਾਓ, ਤੁਹਾਨੂੰ ਪੂਰੀ ਤਰ੍ਹਾਂ ਦਿਖਾਲਦਾ ਮੈਂ ਸਮਾਰਕ। ਟ੍ਰੇਨ ਬਾਰੇ ਬਾਅਦ ਚ ਆਪਾਂ ਗੱਲ ਕਰਾਂਗੇ। ਆਹ ਦੇਖੋ, सरफरोशी की तमन्ना अब हमारे दिल में है, देखना है ज़ोर कितना बाज़ू-ए-कातिल में है। ਇਹ ਭਗਤ ਸਿੰਘ ਜੀ ਦਾ ਨਾਅਰਾ ਸੀਗਾ, ਇਨਕਲਾਬ ਜਿੰਦਾਬਾਦ। ਲਾਹੌਰ ਜੇਲ੍ਹ ਵਿੱਚੋਂ ਨਾ ਇਹਨਾਂ ਨੇ ਇੱਕ ਦਿਨ ਪਹਿਲਾਂ ਹੀ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਨੂੰ ਫਾਂਸੀ ਦੇ ਦਿੱਤੀ ਸੀ ਤੇ ਉਹਨਾਂ ਨੂੰ ਫਿਰ ਦਰਿਆ ਦੇ ਉੱਤੇ ਨਾ ਸੰਸਕਾਰ ਕਰਨ ਲੱਗੇ ਸੀਗੇ ਤੇ ਉਸ ਟਾਈਮ ਤੇ ਫਿਰ ਰੌਲਾ ਪੈ ਗਿਆ ਤਾਂ ਭੱਜਣਾ ਪਿਆ ਉਹਨਾਂ ਨੂੰ ਛੱਡ ਕੇ। ਫਿਰ ਉਹਨਾਂ ਦੀਆਂ ਜਿਹੜੀਆਂ ਡੈੱਡ ਬੋਡੀਆਂ ਸੀ ਇੱਥੇ ਲਿਆ ਕੇ ਨਾ ਸੰਸਕਾਰ ਕੀਤਾ ਸੀਗਾ। ਅਮਰ ਜੋਤ ਹੈ, ਤੁਹਾਨੂੰ ਦਿਖਾਲਦੇ ਉੱਥੇ ਜਾ ਕੇ ਵੀ। ਗਰਮੀ ਜ਼ਿਆਦਾ ਯਾਰ, ਅਪ੍ਰੈਲ ਮਹੀਨਾ ਹੈ ਹਜੇ, ਪੱਥਰ ਤਾਂ ਬਹੁਤ ਗਰਮ ਹੋਇਆ ਹੈ। ਦੇਖੋ ਬੂਟੇ ਕਿੰਨੇ ਸੋਹਣੇ ਲੱਗਦੇ ਆ। ਆਹ ਸ਼ਹੀਦ ਜੋਤੀ। ਆਹ ਆ ਜੀ ਸਮਾਰਕ, ਸ਼੍ਰੀ ਸੁਖਦੇਵ, ਸ਼੍ਰੀ ਭਗਤ ਸਿੰਘ, ਸਰਦਾਰ ਭਗਤ ਸਿੰਘ, ਸ਼੍ਰੀ ਰਾਜਗੁਰੂ। ਆਹ ਤਿੰਨਾਂ ਦੇ ਨਾਂ ਵੀ ਲਿਖੇ ਹੋਏ ਆ ਜੀ। ਇਹ ਇਹਨਾਂ ਦੀ ਯਾਦ ਵਿੱਚ ਹਮੇਸ਼ਾ ਜੋਤ ਜਗਦੀ ਰਹਿੰਦੀ ਹੈ, ਸ਼ਹੀਦ ਜੋਤੀ। ਇੱਥੇ ਉਹਨਾਂ ਦੇ ਸੰਸਕਾਰ ਹੋਏ ਸੀ। ਇਨਕਲਾਬ ਜਿੰਦਾਬਾਦ, ਪ੍ਰਣਾਮ ਸ਼ਹੀਦਾਂ ਨੂੰ। ਤੇ ਇੱਧਰਲੇ ਪਾਸੇ ਇਹਨਾਂ ਦੀਆਂ ਮੂਰਤੀਆਂ ਲੱਗੀਆਂ ਹੋਈਆਂ। ਦੇਖੋ, ਨੰਗੇ ਪੈਰੀਂ ਚੱਲਣਾ ਬਹੁਤ ਔਖਾ ਆ, ਇੰਨੀ ਗਰਮ ਜਗ੍ਹਾ ਹੈ, ਲੋਕਾਂ ਨੂੰ ਆਉਣਾ ਜਾਣਾ ਬਹੁਤ ਔਖਾ ਹੋਇਆ ਹੈ। ਆਹ ਦੇਖੋ, ਸਾਰੇ ਲੋਕ ਛਾਵੇਂ ਖੜ੍ਹੇ ਹੋਏ ਆ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਪੈਰ ਬਹੁਤ ਸੜਦੇ ਆ। ਪੱਥਰ ਉੱਪਰ ਦੀ ਤੁਰ ਨਹੀਂ ਹੁੰਦਾ ਯਾਰ, ਬਹੁਤ ਗਰਮ ਹੈ, ਸੇਕ ਨਿਕਲਦਾ। ਇਹਦੇ ਬਾਰੇ ਸਰਕਾਰ ਨੂੰ ਕੁਛ ਸੋਚਣਾ ਚਾਹੀਦਾ। ਜਿਹੜੇ ਵੀ ਲੋਕ ਆਉਂਦੇ ਹਨ, ਉਹ ਡਰਦੇ ਹੀ ਆ। ਆ ਗਿਆ ਜੀ। ਦੇਖੋ, ਸ਼ਹੀਦ ਯੋਧੇ। ਇਹ ਜੋਤ 24 ਘੰਟੇ ਜਲਦੀ ਰਹਿੰਦੀ ਹੈ। ਦੇਖੋ ਵਿਊ ਕਿੰਨਾ ਸ਼ਾਨਦਾਰ ਹੈ। ਭਗਤ ਸਿੰਘ, ਰਾਜਗੁਰੂ, ਸੁਖਦੇਵ। ਉਹ ਯਾਰ ਪੂਰਨ, ਤੁਸੀਂ ਜੋੜੇ ਪਾ ਕੇ ਖੜ੍ਹੇ ਇੱਥੇ, ਇਹ ਕੀ ਗੱਲ ਵੀ? ਜੋੜੇ ਤਾਂ ਪਿੱਛੇ ਲਾਹੁਣੇ ਪੈਂਦੇ ਆ।
ਭਗਤ ਸਿੰਘ ਹੋਣਾਂ ਦਾ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਆਂ। ਹਾਂ। ਤੇ ਪਰ ਮੈਂ ਅੱਡੀਆਂ ਚੱਕ ਕੇ ਦੇਖਿਆ, ਉਹਨਾਂ ਦੇ ਵੀ ਜੋੜੇ ਪਾਏ ਹੋਏ ਆ, ਮੈਂ ਤਾਂ ਕਰਕੇ ਲਾਹੇ ਨਹੀਂ।
ਨਹੀਂ, ਗਲਤ ਗੱਲ ਹੈ ਯਾਰ, ਜਦ ਉਹਨਾਂ ਨੇ ਮਨ੍ਹਾ ਕੀਤਾ ਤੁਹਾਨੂੰ ਨਹੀਂ ਪਾ ਕੇ ਆਉਣਾ, ਬੇਸ਼ੱਕ ਪੈਰ ਸੜਦੇ ਆ।
ਅਸੀਂ ਉਹਨਾਂ ਦੇ ਨਕਸ਼ੇ ਪਾਏ ਆ ਤਾਂ ਕਰਕੇ ਅਸੀਂ
ਨਹੀਂ, ਨਹੀਂ, ਨਹੀਂ। ਹਾਂ। ਲੈ, ਤੁਸੀਂ ਉਹਨਾਂ ਦੀ ਬਰਾਬਰੀ ਕਰ ਲਓਗੇ? ਤੁਸੀਂ ਉਹਨਾਂ ਦੀ ਬਰਾਬਰੀ ਕਰ ਲਓਗੇ? ਨਹੀਂ, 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 ਆਹ ਦੇਖੋ ਯਾਰ, ਇਹ ਜੋੜੇ ਪਾ ਕੇ ਆਏ, ਜਿਹੜਾ ਵੀ ਮੁਲਾਜ਼ਮ ਦੇਖੇ ਇਹਨਾਂ ਨੂੰ ਜੁਰਮਾਨਾ ਕਰੇ। ਹੁਣ ਕਿਉਂ ਭੱਜਦੇ ਆ? ਜੁਰਮਾਨੇ ਦੇ ਨਾਂ ਨਾਲ ਭੱਜਦੇ ਤੁਸੀਂ, ਹੈਂ? ਆਹ ਸਾਰੀ ਦੁਨੀਆ ਉੱਦਾਂ ਘੁੰਮ ਰਹੀ, ਤੁਸੀਂ ਜੋੜੇ ਪਾ ਕੇ ਘੁੰਮ ਰਹੇ ਆ।
ਸਮਾਰਕ ਤੇ ਸਾਰਾ ਕੁਝ ਸਹੀ ਆ, ਪਰ ਇੰਨੀ ਧੁੱਪ ਦੇ ਵਿੱਚ ਨੰਗੇ ਪੈਰੀਂ ਚੱਲਣਾ ਥੋੜ੍ਹਾ ਜਿਹਾ ਔਖਾ। ਇਹਦੇ ਲਈ ਸਰਕਾਰ ਨੂੰ ਕੁਝ ਸੋਚਣਾ ਚਾਹੀਦਾ, ਜਾਂ ਤਾਂ ਇੱਥੇ ਮੈਟ ਵਿਛਾਉਣ ਜਾਂ ਥੋੜ੍ਹੀ ਬਹੁਤ ਛਾਂ ਕਰਨ। ਜੇ ਕੋਈ ਸਰਕਾਰੀ ਮੁਲਾਜ਼ਮ ਮੇਰੀ ਵੀਡੀਓ ਦੇਖੇ ਤੇ ਇਹਦੇ ਬਾਰੇ ਜ਼ਰੂਰ ਗੌਰ ਕਰਨ, ਕਿਉਂਕਿ ਧੁੱਪ ਦੇ ਵਿੱਚ ਲੋਕ ਸਮਾਰਕ ਦੇ ਨੇੜੇ ਵੀ ਨਹੀਂ ਜਾ ਪਾਉਂਦੇ, ਇੰਨੇ ਪੈਰ ਸੜਦੇ ਆ। ਮੇਰੀ ਬੇਨਤੀ ਹੈ ਮੁਲਾਜ਼ਮਾਂ ਨੂੰ ਕਿ ਇਹਦੇ ਬਾਰੇ ਜ਼ਰੂਰ ਸੋਚਣ ਕਿ ਸਾਰੇ ਲੋਕ ਦੇਖੋ ਇੱਧਰਲੇ ਪਾਸੇ ਦੀ ਨਾ ਤੁਰ ਤੁਰ ਕੇ ਘਾਹ ਘੂਹ ਤੇ ਬੈਠ ਉੱਠ ਕੇ ਉੱਦਾਂ ਹੀ ਜਾ ਰਹੇ ਆ, ਸਮਾਰਕ ਵਾਲੇ ਪਾਸੇ ਨੂੰ ਕੋਈ ਨਹੀਂ ਜਾ ਰਿਹਾ, ਕਿਉਂਕਿ ਪੈਰ ਬਹੁਤ ਸੜਦੇ ਆ। ਆਹ ਦੇਖੋ, ਆਹ ਗਰਮੀਆਂ ਤੇ ਕਮ ਸੇ ਕਮ ਇੱਕ ਮੈਟ ਜ਼ਰੂਰ ਵਿਛਾਉਣੇ ਚਾਹੀਦੇ ਆ। ਹੁਣ ਆਪਾਂ ਰੇਲ ਦੇਖਦੇ ਹਾਂ ਅੰਦਰ। ਇਹਦੇ ਬਾਰੇ ਇੱਥੇ ਲਿਖਿਆ, ਅਨੋਖੀ ਰੇਲ ਯਾਤਰਾ। ਆਹ ਆ ਰੇਲ ਗੱਡੀ ਦਾ ਡੱਬਾ। ਅੱਗੇ ਇੱਥੋਂ ਹੀ ਦੱਸਦੇ ਵੀ ਇੱਧਰਲੇ ਪਾਸੇ ਦੀ ਸਿੱਧੀ ਹੈ ਨਾ ਰੇਲਵੇ ਲਾਈਨ, ਉੱਧਰਲੇ ਪਾਸੇ ਪਾਕਿਸਤਾਨ ਨੂੰ ਜਾਂਦੀ ਹੁੰਦੀ ਸੀ ਤੇ ਲੜਾਈ ਦੇ ਵਿੱਚ ਫੇਰ ਚੱਕ ਚੁੱਕ ਦਿੱਤੀ ਇਹਨਾਂ ਨੇ। ਹੁਣ ਇੱਥੇ ਤੱਕ ਹੀ ਹੈ, ਪਿੱਛੋਂ ਰੇਲ ਆਉਂਦੀ ਹੈ ਜਿਹੜੀ ਦਰਿਆ ਪਾਰ ਕਰਦੇ ਨਾ, ਉਹਦੇ ਉੱਪਰ ਦੀ। ਆ ਜਾਓ, ਆਪਾਂ ਚੱਲਦੇ ਵਿੱਚ। ਪਹਿਲਾਂ ਯਾਰ ਇਹ ਰੇਲਵੇ ਡੱਬਾ ਜਿਹੜਾ ਖੁੱਲ੍ਹਾ ਸੀਗਾ, ਹੁਣ ਬੰਦ ਕਰ ਦਿੱਤਾ। ਚਲੋ ਬਾਹਰੋਂ ਬਾਹਰੋਂ ਤੁਹਾਨੂੰ ਦਿਖਾਲ ਦਿੰਦਾ ਮੈਂ। ਆਹ ਦੇਖੋ। ਆਹ ਦੇਖੋ ਸਾਰਾ ਡੱਬਾ। ਆਹ ਜਿਹੜੇ ਪਿੱਲਰ ਹੈ ਨਾ, ਇਹ ਪੁਲ ਦੇ ਪਿੱਲਰ ਹੈ। ਅੱਗੇ ਨਾ ਇਹਦੇ ਉੱਤੋਂ ਦੀ ਟ੍ਰੇਨ ਜਾਂਦੀ ਹੁੰਦੀ ਸੀ। ਲੜਾਈ ਤੋਂ ਬਾਅਦ ਬੰਦ ਕਰ ਦਿੱਤੀ, ਪਾਕਿਸਤਾਨ ਤੇ ਭਾਰਤ ਦੀ ਜਦੋਂ ਲੜਾਈ ਹੋਈ ਆ, ਤੇ ਹੁਣ ਉਹ ਚੱਕ ਦਿੱਤਾ ਸਾਰਾ ਕੁਛ। ਇਹ ਪਿੱਲਰਾਂ ਦੀ ਉਹੀ ਨਿਸ਼ਾਨੀ ਆ। ਤੇ ਆਹ ਜਿਹੜੀ ਟ੍ਰੇਨ ਹੈ ਨਾ, ਇਹ ਉਹੀ ਟ੍ਰੇਨ ਇੱਥੋਂ ਦੀ ਪਟੜੀ ਲੰਘਦੀ ਹੁੰਦੀ ਸੀ ਪਹਿਲਾਂ। ਆਹ ਸਾਹਮਣੇ ਸਮਾਧ ਹੈਗੀ ਆ। ਭਗਤ ਸਿੰਘ ਦੀ ਮਾਤਾ ਜੀ ਨੂੰ ਪੰਜਾਬ ਮਾਤਾ ਦਾ ਦਰਜਾ ਮਿਲਿਆ ਹੋਇਆ। ਇੱਥੇ ਜਿਹੜਾ ਲਾਈਟ ਸ਼ੋਅ ਹੁੰਦਾ, ਆਹ ਦੇਖੋ, ਇੱਥੇ ਸਟੇਡੀਅਮ ਵਗੈਰਾ ਬਣਿਆ ਹੋਇਆ। ਲੋਕ ਕਾਫੀ ਆਉਂਦੇ। ਥੋੜ੍ਹੀਆਂ ਜਿਹੀਆਂ ਪ੍ਰੋਬਲਮਸ ਆ ਰਹੀਆਂ ਇੱਥੇ। ਇੱਕ ਤਾਂ ਮੈਂ ਪਿੱਛੇ ਡਿਸਕਸ ਕੀਤੀ ਕਿ ਜਿਹੜੀ ਫਰਸ਼ ਬਹੁਤ ਗਰਮ ਹੋ ਜਾਂਦੀ ਆ, ਤੇ ਦੂਸਰਾ ਆਹ ਜਿਹੜੀ ਟ੍ਰੇਨ ਹੈ ਨਾ, ਇਹਦੇ ਯਾਰ ਡੱਬੇ ਬੰਦ ਕਰ ਦਿੱਤੇ। ਪਹਿਲਾਂ ਖੁੱਲ੍ਹਾ ਸੀਗਾ, ਬਾਅਦ ਚ ਬੰਦ ਕਰ ਦਿੱਤਾ ਇਹਨਾਂ ਨੇ, ਪਤਾ ਨਹੀਂ ਕੀ ਹੋਇਆ। ਸਾਰੇ ਲੋਕ ਇੱਥੋਂ ਉੱਦਾਂ ਹੀ ਦੇਖ ਦੇਖ ਕੇ ਮੁੜਦੇ ਜਾਂਦੇ ਆ। ਹੁਣ ਆਪਾਂ ਬਾਹਰੋਂ ਬਾਹਰੋਂ ਤੁਹਾਨੂੰ ਦਿਖਾ ਦਿੱਤੀ ਆ, ਅੰਦਰ ਬਹੁਤ ਸੋਹਣੀ, ਪਰ ਉਹ ਆਪਾਂ ਹੁਣ ਦਿਖਾ ਨਹੀਂ ਸਕਦੇ ਤੁਹਾਨੂੰ। ਟ੍ਰੇਨ ਦਾ ਡੱਬਾ ਨੰਬਰ 2698। ਉੱਪਰ ਦੇਖੋ ਗਾਡਰ ਕਿੰਨੇ ਤਕੜੇ ਤਕੜੇ ਪਏ ਹੋਏ ਆ, ਪਰ ਇਹ ਬੰਦ ਹੈ, ਰਸਤਾ ਇਹਨਾਂ ਨੇ ਬੰਦ ਕੀਤੀ ਹੋਈ, ਪਤਾ ਨਹੀਂ ਕੀ ਗੱਲ। ਇੱਧਰੋਂ ਆਏ ਆਪਾਂ ਥੱਲੇ ਪੌੜੀਆਂ ਦੇ। ਆਹ ਦੇਖੋ ਕਿੱਦਾਂ ਬਣਾਇਆ ਹੋਇਆ ਇਹਨਾਂ ਨੇ। ਫਰਸ਼ ਯਾਰ ਬਹੁਤ ਗਰਮ ਹੈ, ਬਹੁਤ ਪ੍ਰੋਬਲਮ ਆ ਰਹੀ ਹੈ। ਆਹ ਜਿੱਦਾਂ ਕਿਲ੍ਹਿਆਂ 'ਚ ਬਣੇ ਹੁੰਦੇ ਨਾ, ਇਹ ਚੀਜ਼ ਹੈ। ਇੱਧਰਲੀ ਸਾਈਡ ਵੀ ਇਸੇ ਤਰ੍ਹਾਂ ਹੀ ਬਣੇ ਹੋਏ ਆ।
ਆਹ ਪਾਸਾ ਆਪਣਾ ਭਾਰਤ ਦਾ ਆ, ਪਾਰਕ ਬਣਿਆ ਸਾਹਮਣੇ ਦੇਖੋ, ਤੇ ਆਪਾਂ ਉੱਪਰ ਖੜ੍ਹੇ ਆਂ। ਆਹ ਪਾਸਾ ਇੱਧਰ ਪਾਕਿਸਤਾਨ ਦਾ ਹੈ, ਪਾਕਿਸਤਾਨ ਵਾਲੀ ਸਾਈਡ ਹੈ। ਇਸ ਤੋਂ ਅੱਗੇ ਹੈ ਤਾਂ ਆਪਣੇ ਇੰਡੀਆ ਦੇ ਵਿੱਚ ਹੀ ਆ ਇਹ। ਇਹ ਵੀ ਕਿਲ੍ਹਾ ਟਾਈਪ ਜਿਹਾ ਬਣਾਇਆ ਹੋਇਆ। ਆਹ ਦੇਖੋ, ਗੋਲੀਆਂ ਦੇ ਨਿਸ਼ਾਨ ਕਿੰਨੇ ਹੈਗੇ ਆ ਉਸ ਟਾਈਮ ਲੜਾਈ ਵੇਲੇ ਦੇ, ਤੁਸੀਂ ਦੇਖ ਸਕਦੇ ਹੋ। ਬਹੁਤ ਗੋਲੀਆਂ ਦੇ ਨਿਸ਼ਾਨ ਲੱਗੇ ਹੋਏ ਇੱਥੇ। ਆਹ ਸਾਰੇ ਗੋਲੀਆਂ ਦੇ ਨਿਸ਼ਾਨ ਹੈ। ਜੇ ਆਹ ਦੇਖੀਏ, ਆਹ ਦੇਖੋ ਕਿੰਨੀ ਡੂੰਘੀ ਡੂੰਘੀ ਗੋਲੀਆਂ ਦੇ ਨਿਸ਼ਾਨ ਹੈ। ਆਹ ਦੇਖੋ, ਆਹ ਵੀ ਦੇਖੋ, ਆਹ ਪੂਰੀ ਉਂਗਲੀ ਚਲ ਜਾਂਦੀ ਵਿੱਚ। ਆਹ ਦੇਖੋ ਉੱਪਰਲੇ ਪਾਸੇ ਵੀ। ਆਹ ਇੱਧਰਲੇ ਪਾਸੇ ਬੰਬ ਲੱਗੇ ਹੋਏ ਆ, ਆਹ ਦੇਖੋ, ਕਿਉਂਕਿ ਇਹ ਗੋਲੀਆਂ ਨਾਲ ਇੰਨਾ ਨਹੀਂ ਉੱਡ ਸਕਦਾ, ਰਿਪੇਅਰ ਨਹੀਂ ਕੀਤੀ ਇਹਨਾਂ ਨੇ। ਆਹ ਸਾਰਾ ਕੁਛ ਉਦੋਂ ਦਾ ਹੀ ਲੜਾਈ ਵੇਲੇ ਢੱਠਾ ਹੋਇਆ। ਥੱਲੜੇ ਪਾਸੇ ਵੀ ਨਿਸ਼ਾਨ ਲੱਗੇ, ਮੈਂ ਤੁਹਾਨੂੰ ਉਹ ਵੀ ਦਿਖਾ ਲੂੰਗਾ। ਆਹ ਦੋ ਰੂਮ ਬਣੇ ਹੋਏ ਆ, ਇਹਦੇ 'ਚ ਵੀ ਆ ਜਿੱਦਾਂ ਗੋਲੀਆਂ ਗਾਲੀਆਂ ਚਲਾਉਣ ਵਾਸਤੇ ਸਾਰਾ ਕੁਛ ਬਣਿਆ ਹੋਇਆ। ਆਹ ਇਸ ਥੱਲੇ ਰੂਮ ਜਿਹੜਾ, ਉਹਦੇ ਵਿੱਚ ਜਾਣ ਵਾਸਤੇ ਕੋਈ ਜਗ੍ਹਾ ਹੈਗੀ ਆ, ਪੌੜੀਆਂ ਬਣੀਆਂ ਹੋਈਆਂ, ਉੱਤੋਂ ਕਵਰ ਕੀਤੀਆਂ ਹੋਈਆਂ। ਕਾਫੀ ਉਤਸ਼ਾਹਿਤ ਹੈ ਲੋਕ ਦੇਖਣ ਵਾਸਤੇ। ਆਹ ਮੈਂ ਤੁਹਾਨੂੰ ਦਿਖਾਲਦਾ ਇੱਧਰਲੇ ਪਾਸੇ। ਆਹ ਦੇਖੋ, ਥੱਲੇ ਬੋਤਲਾਂ ਹੀ ਬੋਤਲਾਂ, ਗੰਦ ਪਾਇਆ ਹੋਇਆ ਲੋਕਾਂ ਨੇ। ਆਹ ਦੇਖੋ, ਇੱਧਰਲੇ ਰੂਮ 'ਚ ਵੀ ਦਿਖਾਲਦਾ ਤੁਹਾਨੂੰ ਮੈਂ, ਇਸ ਕਮਰੇ 'ਚ ਵੀ ਦਿਖਾਲਦਾ ਤੁਹਾਨੂੰ ਮੈਂ।
कुआं कहाँ है? ये कुआं है।
ਆਹ ਦੇਖੋ ਜੀ, ਇਹਦੇ 'ਚ ਵੀ ਉੱਦਾਂ ਹੀ ਆ।
कुआं है क्या?
ਨਹੀਂ, ਨਹੀਂ। ਆਹ ਪੌੜੀਆਂ ਥੱਲੇ ਜਾਣ ਲਈ, ਜਾ ਕੇ ਦੇਖਦੇ ਥੱਲੇ ਤੱਕ। ਓ ਬੱਲੇ ਬੱਲੇ ਬੱਲੇ। ਅੱਛਾ, ਪੌੜੀਆਂ ਥੱਲੇ ਜਾਂਦੀਆਂ। ਆਹ ਦੇਖੋ, ਇੱਧਰ ਵੀ ਉਹ ਗੋਲੀਆਂ ਗਾਲੀਆਂ ਚਲਾਉਣ ਲਈ ਜਗ੍ਹਾ ਬਣੀ ਹੋਈ ਹੈ, ਕਿਲ੍ਹੇ ਵਾਂਗੂ ਕਿਲ੍ਹਾ ਜਿਹਾ ਬਣਾਇਆ ਇਹ। ਥੱਲੇ ਜਾ ਸਕਦੇ ਹਾਂ ਆਪਾਂ ਘੁੰਮ ਕੇ, ਮੈਂ ਤੁਹਾਨੂੰ ਦਿਖਾਲ ਦਿੰਦਾ। ਇੱਥੇ ਕੋਈ ਉੱਦਾਂ ਆਉਂਦਾ ਆਂਦਾ ਘੱਟ ਹੀ ਆ। ਆਹ ਦੇਖੋ, ਇੱਥੋਂ ਉੱਪਰਲੀ ਸਾਈਡ ਤੇ ਸੀਗੇ ਆਪਾਂ, ਲੋਕ ਦੇਖਦੇ ਉੱਧਰਲੇ ਪਾਸੋਂ ਸਾਰੇ। ਆਹ ਦੇਖੋ, ਗਾਂ ਹਨੇਰਾ ਹੀ ਹਨੇਰਾ ਆ। ਚੱਲਦੇ ਹੁਣ ਵਾਪਸ ਆਪਾਂ। ਆਹ ਦੇਖੋ ਜੀ, ਇਹਦੇ 'ਚ ਵੀ ਕਿੰਨੀਆਂ ਗੋਲੀਆਂ ਵੱਜੀਆਂ ਹੋਈਆਂ। ਆਹ ਬਿਲਡਿੰਗ ਦੇ ਵਿੱਚ ਸਾਰੇ ਪਾਸੇ ਆਹ ਗੋਲੀਆਂ ਦੇ ਨਿਸ਼ਾਨ ਹੀ ਆ। ਆਹ ਦੇਖੋ, ਆਹ ਤਾਂ ਪੂਰਾ ਹੀ ਬਰਸਟ ਵੱਜਿਆ ਹੋਇਆ। ਆਹ ਦੇਖੋ, ਜਿੱਦਾਂ ਇੱਕੋ ਜਗ੍ਹਾ ਗੋਲੀਆਂ ਚਲਾਈ ਗਏ ਤੇ ਸ਼ਾਇਦ ਗੋਲਾ ਮਾਰਿਆ ਹੋਵੇ ਵੱਡਾ। ਵੀਡੀਓ ਦੀ ਇੱਥੇ ਸਮਾਪਤੀ ਹੈ ਜੀ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਹੁਣ ਅਗਲੇ ਬਲੌਗ 'ਚ। ਚੰਗਾ ਜੀ, ਪ੍ਰਣਾਮ ਸ਼ਹੀਦਾਂ ਨੂੰ, ਬੰਦੇ ਮਾਤਰਮ, ਜੈ ਭਾਰਤ।